ਸਤਿ ਸ਼੍ਰੀ ਅਕਾਲ ਫਰੈਂਡ, ਕੱਲ ਅਸੀਂ ਵਾਪਸ ਆਉਣਾ ਸੀਗਾ ਕਿਉਂਕਿ ਅਸੀਂ ਘਰੇ ਤਾਂ ਵਾਪਸ ਬਾਅਦ ਚ ਆਉਣਾ ਸੀ, ਪਹਿਲਾਂ ਮੈਂ ਆਪਣੀ ਨਣਦ ਕੋਲੇ ਜਾਣਾ ਸੀਗਾ। ਇਸ ਲਈ ਗਰਮੀ ਜ਼ਿਆਦਾ ਹੋਣ ਕਾਰਨ ਮੈਂ ਸਿਸਟਰ ਨੂੰ ਕਿਹਾ ਕਿ ਰੋਟੀ ਅਸੀਂ ਉਹਨਾਂ ਕੋਲ ਜਾ ਕੇ ਖਾਵਾਂਗੇ, ਤੂੰ ਸਾਡੇ ਲਈ ਸੈਂਡਵਿਚ ਤਿਆਰ ਕਰ ਦੇ। ਉਹਨੇ ਆਪਦੇ ਤਰੀਕੇ ਨਾਲ ਬਹੁਤ ਪਿਆਰੇ ਜਿਹੇ ਸੈਂਡਵਿਚ ਬਣਾਏ ਸੀ। ਉਸ ਤੋਂ ਬਾਅਦ ਅਸੀਂ ਘਰੋਂ ਤੁਰ ਪਏ ਸੀਗੇ। ਅਸੀਂ ਕਾਫੀ ਜ਼ਿਆਦਾ ਸਾਝਰੇ ਤੁਰੇ ਸੀ, ਪਰ ਫਿਰ ਵੀ ਇੰਨੀ ਜ਼ਿਆਦਾ ਗਰਮੀ ਸੀਗੀ ਕਿ ਸਾਡੀ ਤਿੰਨਾਂ ਦੀ ਬੁਰੀ ਹਾਲਤ ਹੋ ਗਈ ਸੀ। ਮੈਂ ਤਾਂ ਤੁਹਾਨੂੰ ਇਹੀ ਐਡਵਾਈਸ ਦਊਂਗੀ ਕਿ ਤੁਸੀਂ ਗਰਮੀਓ ਗਰਮੀ ਕਿਤੇ ਨਾ ਜਾਓ। ਉਸ ਤੋਂ ਬਾਅਦ ਗਰਮੀ ਨਾਲ ਸਾਡੀ ਹਾਲਤ ਇੰਨੀ ਕੁ ਜ਼ਿਆਦਾ ਖਰਾਬ ਹੋ ਗਈ ਸੀ ਕਿ ਮੈਂ ਪੂਰਾ ਦਿਨ ਕੋਈ ਵੀਡੀਓ ਬਣਾ ਹੀ ਨਹੀਂ ਪਾਈ, ਕਿਉਂਕਿ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਕਿ ਮੈਂ ਵੀਡੀਓ ਵੀ ਬਣਾਉਣੀ ਆ। ਫਿਰ ਸਿੱਧਾ ਬਸ ਘਰੇ ਆਉਣ ਸਾਰ ਵੀਡੀਓ ਬਣਾਈ ਸੀ। ਉਰੇ ਅਰਮਾਨ ਦੇ ਪਾਪਾ ਚਾਬੀ ਲੱਭ ਰਹੇ ਸੀਗੇ, ਕਿਉਂਕਿ ਡੈਡੀ ਚਾਬੀ ਕਿਸੇ ਨੂੰ ਫੜਾ ਗਏ ਸੀਗੇ। ਅਸੀਂ ਜੱਦੋ ਜਹਿਦ ਕੀਤੀ ਚਾਬੀ ਲਈ ਕਿ ਤਾਂ ਕਿ ਛੇਤੀ ਛੇਤੀ ਪਾਣੀ ਮਿਲੇ ਸਾਨੂੰ, ਕਿਉਂਕਿ ਬਹੁਤ ਜ਼ਿਆਦਾ ਪਿਆਸ ਲੱਗੀ ਸੀ ਪਾਣੀ ਦੀ ਵੀ। ਉਹ ਤਾਂ ਰਾਹ 'ਚ ਵੀ ਕਿਤੇ ਖੜ੍ਹ ਕੇ ਪੀਤਾ ਸੀ। ਪਲੀਜ਼ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਬਾਏ।